ਖਬਰ ਐਕਸਪ੍ਰੈਸ ਵੇਖ ਰਹੇ ਸਾਰੇ ਤਮਾਮ ਦਰਸ਼ਕਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਤੇ ਅੱਜ ਗੱਲ ਕਰਦੇ ਹਾਂ ਸਿਹਤ ਕੇਂਦਰ ਮਾਨਾਵਾਲਾ ਕਲਾ ਵਿਖੇ ਨਵੇਂ ਸਾਲ ਦੀ ਆਮਦ ਨੂੰ ਲੈ ਕੇ ਅਖੰਡ ਪਾਠ ਸਾਹਿਬ ਆਰੰਭ ਕਰਵਾ ਕੇ ਭੋਗ ਪਾਇਆ ਗਿਆ ਅਤੇ ਇਸ ਮੌਕੇ ਜਿੰਨਾ ਵੀ ਸਟਾਫ ਸੀਗਾ, ਸਟਾਫ ਵੱਲੋਂ ਬਹੁਤ ਵਧੀਆ ਕਾਰਗੁਜ਼ਾਰੀਆਂ ਜਿਹੜੀਆਂ ਵਾ ਨਿਭਾਈਆਂ ਗਈਆਂ, ਬੜੇ ਵਧੀਆ ਪ੍ਰਬੰਧ ਜਿਹੜੇ ਕੀਤੇ ਗਏ। ਇਸ ਮੌਕੇ ਤੇ ਜੰਡਿਆਲਾ ਹਲਕੇ ਦੇ ਸਾਡੇ ਆਮ ਆਦਮੀ ਪਾਰਟੀ ਤੋਂ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਜੀ ਉਹ ਉਚੇਚੇ ਤੌਰ ਤੇ ਪਹੁੰਚੇ ਅਤੇ ਨਾਲ ਹੀ ਅਟਾਰੀ ਹਲਕੇ ਦੇ ਐਮਐਲਏ ਸਰਦਾਰ ਜਸਵਿੰਦਰ ਸਿੰਘ ਜੀ ਐਮਐਲਏ, ਉਹ ਵੀ ਇੱਥੇ ਉਚੇਚੇ ਤੌਰ ਤੇ ਪਹੁੰਚੇ ਅਤੇ ਹਸਪੀਟਲ ਦੇ ਵਿੱਚ ਆ ਰਹੀਆਂ ਮੁਸ਼ਕਲਾਂ ਜਿਹੜੀਆਂ ਸੀ, ਸੁਵਿਧਾਵਾਂ ਸੀ, ਉਹਨਾਂ ਬਾਰੇ ਐਮਐਲਏ ਸਾਹਿਬ ਅਤੇ ਮੰਤਰੀ ਸਾਹਿਬ ਨੂੰ ਜਾਗਰੂਕ ਕਰਵਾਇਆ ਗਿਆ ਅਤੇ ਉਹਨਾਂ ਵੱਲੋਂ ਆਸ਼ਵਾਸਨ ਵੀ ਦਵਾਇਆ ਗਿਆ, ਜਿੰਨੀਆਂ ਵੀ ਇੱਥੇ ਪਰੇਸ਼ਾਨੀਆਂ, ਸਮੱਸਿਆਵਾਂ ਆ ਰਹੀਆਂ ਹਨ, ਉਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਹੱਲ ਕੀਤਾ ਜਾਊਗਾ। ਇਹ ਵੇਖਣਾ ਹੋਵੇਗਾ ਕਿ ਇਹ ਸਮੱਸਿਆਵਾਂ ਜਿਹੜੀਆਂ ਹਨ, ਇਹਨਾਂ ਤੇ ਸਰਕਾਰ ਜਾਂ ਸਰਕਾਰ ਦੇ ਜਿਹੜੇ ਵੀ ਨੁਮਾਇੰਦੇ ਹਨ, ਇਹ ਖਰੇ ਉਤਰਦੇ ਹਨ ਜਾਂ ਨਹੀਂ ਉਤਰਦੇ ਹਨ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਤੇ ਆਓ ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਧੰਨਵਾਦ ਜੀ।
ਜੀ ਸਰ।
ਹਾਂਜੀ ਸਰ, ਅੱਜ ਸਿਹਤ ਕੇਂਦਰ ਮਾਨਾਵਾਲਾ ਕਲਾ ਵਿਖੇ ਹਰ ਸਾਲ ਦੀ ਤਰ੍ਹਾਂ ਸ੍ਰੀ ਅਖੰਡ ਪਾਠ ਸਾਹਿਬ ਦੇ ਆਰੰਭ ਕਰਾ ਕੇ ਭੋਗ ਪਾਏ ਗਏ ਆ, ਤੇ ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਇੱਥੇ ਪਹੁੰਚੇ?
ਅੱਜ ਸੀਐਚਸੀ ਮਾਨਾਵਾਲਾ ਦੇ ਵਿੱਚ ਸਮੂਹ ਸਟਾਫ ਵੱਲੋਂ ਜਿਹੜੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਨੇ ਔਰ ਸਾਰਾ ਸਟਾਫ ਜਿਹੜਾ ਹਾਜ਼ਰ ਹੋਇਆ, ਨਵੇਂ ਸਾਲ ਦਾ ਸ਼ੁਭ ਆਰੰਭ ਕੀਤਾ। ਤੇ ਮੈਂ ਸਮੂਹ ਸਟਾਫ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਅੱਜ ਦੇ ਨਵੇਂ ਸਾਲ ਦੇ ਮੌਕੇ ਤੇ ਵਧਾਈ ਦਿੰਦਾ। ਪਰਮਾਤਮਾ ਕਰੇ ਉਹ ਆਪਣੇ ਘਰਾਂ ਦੇ ਵਿੱਚ, ਪਰਿਵਾਰਾਂ ਦੇ ਵਿੱਚ ਸੁਖੀ ਸਾਂਦੀ ਵਸਣ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ। ਅਸੀਂ ਹਸਪੀਟਲ ਜਿਹੜਾ ਸੀਐਚਸੀ ਮਾਨਾਵਾਲਾ ਹੈ, ਇਹਨੂੰ ਕਾਫੀ ਪਿੰਡ ਆਲੇ ਦੁਆਲੇ ਦੇ ਜਿਹੜੇ ਨੇ ਉਹ ਲੱਗਦੇ ਨੇ ਔਰ ਕਾਫੀ ਮਰੀਜ਼ ਇੱਥੇ ਦਾਖਲ ਹੁੰਦੇ ਨੇ ਔਰ ਓਪੀਡੀ ਦੇ ਵਿੱਚ ਵੀ ਕਾਫੀ ਆਉਂਦੇ ਨੇ। ਤਾਂ ਅਸੀਂ ਹਰ ਸੰਭਵ ਕੋਸ਼ਿਸ਼ ਦੇ ਵਿੱਚ ਹਾਂ ਕਿ ਇਹਨੂੰ ਜਿਹੜੀਆਂ ਆਧੁਨਿਕ ਸਹੂਲਤਾਂ ਜਿਹੜੀਆਂ ਨੇ, ਮੈਡੀਕਲ ਸਹੂਲਤਾਂ, ਉਹਦੇ ਨਾਲ ਇਹਨੂੰ ਲੈਸ ਕਰੀਏ ਔਰ ਜਿਹੜਾ ਆ ਸੇਵਾ ਭਾਵਨਾ ਦੇ ਨਾਲ ਡਾਕਟਰ ਸਾਹਿਬਾਨ ਕੰਮ ਕਰ ਰਹੇ ਨੇ। ਸਾਡੇ ਐਸਐਮਓ ਸਾਹਿਬ ਸਰਦਾਰ ਮਨਜੀਤ ਸਿੰਘ ਜੀ ਰਤੌਲ ਸਾਹਿਬ, ਮੈਡਮ ਸੀਮਾ ਸੋਢੀ ਜੀ ਪਹੁੰਚੇ ਨੇ। ਸੋ ਸਮੂਹ ਸਟਾਫ ਨੂੰ ਅੱਜ ਦੇ ਇਸ ਨਵੇਂ ਸਾਲ ਦੇ ਮੌਕੇ ਦੇ ਉੱਤੇ ਲੱਖ ਲੱਖ ਵਧਾਈਆਂ।
ਹਾਂਜੀ ਸਰ, ਇਲਾਕੇ ਦੇ ਵਿੱਚ, ਇਲਾਕੇ ਦੇ ਲੋਕਾਂ ਦੀ ਇਹ ਬੜੀ ਵੱਡੀ ਮੰਗ ਆ ਕਿ ਇੱਥੇ ਸਟਾਫ ਦੀ ਜਿਹੜੀ ਆ ਬਹੁਤ ਕਮੀ ਆ ਰਹੀ ਹੈ।
ਦੇਖੋ, ਅਸੀਂ ਜੇ ਕੋਈ ਐਸਐਮਓ ਸਾਹਿਬ ਨਾਲ ਗੱਲ ਕਰਦੇ ਹਾਂ, ਜੇ ਕੋਈ ਸਟਾਫ ਦੀ ਕਮੀ ਹੋਏਗੀ ਤੇ ਜੇ ਤੇ ਲੋਕਲ ਲੈਵਲ ਤੇ ਪੂਰੀ ਕਰਨ ਵਾਲੀ ਗੱਲ ਆ, ਕੋਈ ਅੰਮ੍ਰਿਤਸਰ ਸਾਡਾ ਹਸਪੀਟਲ ਆ, ਸਿਵਲ ਹਸਪੀਟਲ ਵੀ ਆ, ਜੇ ਕੁਝ ਉੱਥੋਂ ਸਟਾਫ ਦੀ ਸ਼ਿਫਟ ਕਰਨ ਦੀ ਲੋੜ ਪਈ ਤੇ ਉੱਥੋਂ ਕਰਾਂਗੇ, ਨਹੀਂ ਤੇ ਮੈਂ ਸਿਹਤ ਮੰਤਰੀ ਸਾਹਿਬ ਨੂੰ ਜ਼ਰੂਰ ਬੇਨਤੀ ਕਰੂੰਗਾ ਕਿ ਸਾਡਾ ਸਟਾਫ ਜਿਹੜਾ ਇੱਥੇ ਪੂਰਾ ਕੀਤਾ ਜਾਵੇ ਤਾਂ ਕਿ ਮਰੀਜ਼ਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪੇਸ਼ ਨਾ ਆਵੇ।
ਸਰ, ਇਲਾਕਾ ਨਿਵਾਸੀਆਂ ਦੀ ਸਭ ਤੋਂ ਵੱਡੀ ਮੰਗ ਇਹ ਵੀ ਆ ਵੀ ਇੱਥੇ ਹੱਡੀਆਂ ਵਾਲੇ ਡਾਕਟਰ ਜਿਹੜੇ ਆ ਉਹ ਜ਼ਰੂਰ ਹੋਣੇ ਚਾਹੀਦੇ, ਕਿਉਂਕਿ ਨੈਸ਼ਨਲ ਹਾਈਵੇ ਤੇ ਆਮ ਹੀ ਐਕਸੀਡੈਂਟ ਜਿਹੜੇ ਆ ਹੁੰਦੇ ਰਹਿੰਦੇ ਆ ਤੇ ਇਲਾਕੇ ਦੇ ਵਿੱਚ ਕੋਈ ਵੀ ਡਾਕਟਰ ਨਾ ਹੋਣ ਕਰਕੇ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ।
ਮੈਂ ਜ਼ਰੂਰ ਗੱਲ ਕਰੂੰਗਾ, ਆਰਥੋਪੈਡਿਕਸ ਦੇ ਜਿਹੜੇ ਡਾਕਟਰ ਨੇ ਉੱਥੇ ਪ੍ਰੋਵਾਈਡ ਕਰਾ ਦਿੱਤੇ।
ਠੀਕ ਹੈ, ਧੰਨਵਾਦ ਜੀ। ਹਾਂਜੀ ਸਰ, ਅੱਜ ਨਵੇਂ ਸਾਲ ਦੀ ਆਮਦ ਦੇ ਮੌਕੇ ਤੇ ਸਿਹਤ ਕੇਂਦਰ ਮਾਨਾਵਾਲਾ ਕਲਾਂ ਵਿਖੇ ਅਖੰਡ ਪਾਠ ਸਾਹਿਬ ਜੀ ਦਾ ਭੋਗ ਪਾਇਆ ਗਿਆ ਤੇ ਇਸ ਉਪਰੰਤ ਤੁਹਾਡਾ ਕੀ ਕਹਿਣਾ?
ਬੜੀ ਖੁਸ਼ੀ ਦੀ ਗੱਲ ਹੈ ਕਿ ਨਵੇਂ ਸਾਲ ਦੀ ਆਮਦ ਤੇ ਇੱਥੋਂ ਦੇ ਸਟਾਫ ਨੇ, ਸਪੈਸ਼ਲੀ ਸਾਡੇ ਐਸਐਮਓ ਸਾਹਿਬ ਨੇ ਜੋ ਅਖੰਡ ਪਾਠ ਦਾ ਭੋਗ ਰੱਖਿਆ ਸੀਗਾ, ਸ਼ੁਰੂ ਕਰਾਇਆ ਤੇ ਬੜੀ ਇਹਨਾਂ ਦੀ ਅਕਾਲ ਪੁਰਖ ਪ੍ਰਤੀ
ਥੱਲੇ ਹਾਂਜੀ।
ਸ਼ਰਧਾ ਹੈ।
ਹਾਂਜੀ।
ਅਦਰਵਾਈਜ਼ ਲੋਕੀ ਨੱਚਣ ਗਾਉਣ ਦੇ ਕੰਮ ਕਰਾਉਂਦੇ ਨੇ।
ਹਾਂਜੀ।
ਮੈਂ ਇਹਨਾਂ ਦੀ ਦਿਲੋਂ ਕਦਰ ਕਰਦਾ।
ਹਾਂਜੀ।
ਔਰ ਇਹਨਾਂ ਬਹੁਤ ਹੀ ਅੱਛਾ ਕੰਮ ਕੀਤਾ।
ਹਾਂਜੀ।
ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਹਰ ਕੋਈ ਉਹਦੇ ਆਸਰੇ ਨਾਲ ਹੀ ਚੱਲੇ, ਕਿਉਂਕਿ ਉੱਪਰ ਵਾਲੇ ਦੇ, ਅਕਾਲ ਪੁਰਖ ਦੇ ਆਸਰੇ ਤੋਂ ਬਗੈਰ ਤਾਂ ਕੁਛ ਵੀ ਨਹੀਂ।
ਹਾਂਜੀ।
ਜੋ ਕੁਛ ਹੈ ਉਸ ਦੇ ਹੱਥ ਹੈ।
ਹਾਂਜੀ।
ਕਰਨ ਕਰਾਵਣ ਆਪੇ ਆਪ, ਨਾ ਕਿਸੇ ਮਾਨਸ ਦੇ ਅੱਗੇ। ਜੋ ਵੀ ਕੰਮ ਹੁੰਦਾ ਹੈ,
ਹਾਂਜੀ।
ਉਹਦੀ ਸਵੱਲੀ ਨਜ਼ਰ ਨਾਲ ਹੁੰਦਾ ਹੈ।
ਹਾਂਜੀ। ਹਾਂਜੀ ਸਰ, ਵੇਖਿਆ ਜਾਵੇ ਤੇ ਜੇਕਰ ਹੈਲਥ ਵਰਕਰਾਂ ਦੀ ਆਪਾਂ ਗੱਲ ਕਰੀਏ, ਤੇ ਜਦੋਂ ਦੇ ਸਰ ਨਵ ਨਿਯੁਕਤ ਸਰਦਾਰ ਮਨਜੀਤ ਸਿੰਘ ਜੀ ਰਟੌਲ ਜੀ ਆਏ ਨੇ, ਉਦੋਂ ਦੀ ਇੱਥੋਂ ਦੀ ਜਿਹੜੀ ਆ ਹੈਲਥ ਡਿਪਾਰਟਮੈਂਟ ਦੀ ਕਾਰਗੁਜ਼ਾਰੀ, ਉਹਦੇ ਵਿੱਚ ਕਾਫੀ ਮਤਲਬ ਸੁਧਾਰ ਵੇਖਣ ਨੂੰ ਮਿਲਿਆ ਵਾ। ਕਾਫੀ ਜ਼ਿੰਮੇਵਾਰੀਆਂ ਜਿਹੜੀਆਂ ਇਹਨਾਂ ਨੇ ਤਨਦੇਹੀ ਦੇ ਨਾਲ ਨਿਭਾਈਆਂ ਵਾ, ਪਰ ਕਿਤੇ ਨਾ ਕਿਤੇ ਇਹਨਾਂ ਨੂੰ ਸਟਾਫ ਦੀ ਜਿਹੜੀ ਆ ਬਹੁਤ ਕੁ ਸਮੱਸਿਆ ਆ ਰਹੀ ਹੈ।
ਦੇਖੋ, ਸਮੱਸਿਆਵਾਂ ਤੇ ਹਰ ਜਗ੍ਹਾ ਹੀ ਹੁੰਦੀਆਂ।
ਹਾਂਜੀ।
ਆਪਾਂ ਥਾਣੇ ਦੇਖੀਏ ਤੇ ਕਿਤੇ ਵੀ ਉਹਦੀ ਸਟਰੈਂਥ ਜਿਹੜੀ ਹੈ ਨਾ, ਜਿਹੜੀ ਉਹਨਾਂ ਦੀ ਉਹ ਹੁੰਦੀ ਆ, ਉਹ ਪੂਰੀ ਨਹੀਂ ਹੈ।
ਹਾਂਜੀ। ਹਾਂਜੀ।
ਬਹੁਤ ਭਰਤੀਆਂ ਕੀਤੀਆਂ ਨੇ।
ਹਾਂਜੀ।
60,000 ਤੋਂ ਟੱਪ ਗਏ।
ਹਾਂਜੀ।
ਇਹ ਵੀ ਵਾਰੀ ਆਉਣ ਵਾਲੀ ਹੈ, ਇਹ ਵੀ ਪੂਰੀਆਂ ਹੋ ਜਾਣ।
ਪਰ ਸਰ, ਇਸ ਇਲਾਕੇ ਦੀ ਮੰਗ ਹੈ ਵੀ ਇੱਥੇ ਡਾਕਟਰਾਂ ਦੀ ਜਿਹੜੀ ਆ ਕਮੀ ਹੈ, ਉਹਨਾਂ ਨੂੰ ਜ਼ਰੂਰ ਪੂਰਾ ਕੀਤਾ ਜਾਵੇ।
ਡੈਫੀਨੇਟਲੀ, I take it with ਆਪਣੇ ਵਰਦੀ ਸੀਐਮ ਤੇ ਕਰਾਵਾਂਗੇ, ਗੱਲ ਕਰਾਂਗੇ। ਬਾਕੀ ਜੋ ਤਰੱਕੀ ਹੋਈ ਹੈ, ਤੁਸੀਂ ਇਹਨਾਂ ਨਾਲ ਵੇਖੋ ਤੁਸੀਂ ਚਿਹਰਾ ਕੀ ਕਹਿ ਰਿਹਾ।
ਹਾਂਜੀ, ਠੀਕ।
ਠੀਕ ਹੈ ਨਾ? ਚਿਹਰਾ ਹੀ ਸਭ ਕੁਝ ਦੱਸ ਦਿੰਦਾ ਕਿ ਇਹ ਮਿਹਨਤੀ ਨੇ, ਅਗਾਂਹ ਵਧੂ ਨੇ।
ਹਾਂਜੀ।
ਤੇ ਇਹ ਕੰਮ ਇਹਨਾਂ ਦੇ ਇੱਥੇ ਹੋਣ ਨਾਲ ਹੋਰ ਜ਼ਿਆਦਾ ਅੱਗੇ ਵਧੂ।
ਹਾਂਜੀ।
ਬਟ ਜੋ ਤੁਸੀਂ ਕਿਹਾ ਕਿ ਕਮੀ ਹੈ, ਉਹ ਕਮੀਆਂ ਤਾਂ ਹਰ ਜਗ੍ਹਾ ਹੀ ਹੈ।
ਹਾਂਜੀ ਸਰ, ਇੱਕ ਗੱਲ ਅਸੀਂ ਹੋਰ ਕਹਿਣੀ ਚਾਹੁੰਦਾ ਹਾਂ, ਮੰਤਰੀ ਸਾਹਿਬ ਜੀ ਦੇ ਨਾਲ ਵੀ ਸਾਡਾ ਇਹੀ ਵਿਸ਼ਾ ਰਿਹਾ ਸੀਗਾ ਤੇ ਇੱਥੇ ਜਿਹੜੇ ਨਸ਼ਾ ਲੈਣ ਵਾਲੇ ਨੌਜਵਾਨ ਆਉਂਦੇ ਆ, ਉਹਨਾਂ ਵੱਲੋਂ ਕਾਫੀ ਸ਼ਰਾਰਤਾਂ ਕੀਤੀਆਂ ਜਾਂਦੀਆਂ, ਹਸਪੀਟਲ ਦਾ ਸਮਾਨ ਲਾਹ ਲਿਆ ਜਾਂਦਾ ਵਾ ਅਤੇ ਇੱਕ ਦੂਜੇ ਦੇ ਨਾਲ ਲੜਦੇ ਆ, ਸਟਾਫ ਦੇ ਨਾਲ ਵੀ ਲੜਾਈ ਝਗੜਾ ਕਰਦੇ ਆ ਤੇ ਸਟਾਫ ਨੂੰ ਇੱਥੇ ਬਹੁਤ ਮੁਸ਼ਕਲ ਆਉਂਦੀ ਆ। ਸਟਾਫ ਦਾ ਵੀ ਇਹ ਕਹਿਣਾ ਵੀ ਸਾਨੂੰ ਜਿਹੜੇ ਮੁਲਾਜ਼ਮ ਆ ਉਹ ਮੁਹੱਈਆ ਕਰਵਾਏ ਜਾਣ ਤਾਂ ਜੋ ਸਾਡੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ।
ਮੁਲਾਜ਼ਮ ਮਤਲਬ?
ਪੁਲਿਸ ਪ੍ਰਸ਼ਾਸਨ।
ਮਤਲਬ ਸਿਕਿਉਰਿਟੀ ਚਾਹੀਦੀ ਹੈ।
Security.
I will take it with the SSP.
Sir, ਇਹ ਬਹੁਤ ਗੰਭੀਰ ਮੁੱਦਾ ਇਹ।
ਹੀ।
ਹਾਂਜੀ।
ਕੱਲ ਹੀ ਇਹ ਗੱਲ ਕਰਾਂ।
ਠੀਕ ਹੈ।
ਕਿਉਂਕਿ ਮੈਂ ਕੱਲ ਮਿਲਣਾ, ਮੈਂ 3-4 ਦਿਨ ਬਾਅਦ ਚੰਡੀਗੜ੍ਹ ਤੋਂ ਆਇਆ।
ਹਾਂਜੀ।
ਤੇ ਕੱਲ ਹੀ ਕਰਾਂ।
ਠੀਕ ਹੈ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਮਨਜੀਤ ਸਿੰਘ ਰਟੌਲ, ਐਸਐਮਓ ਸੀਐਚਸੀ ਮਾਨਾਵਾਲਾ। ਤੇ ਇੱਥੇ ਅਸੀਂ ਨਵੇਂ ਸਾਲ ਦੀ ਆਮਦ ਦੇ ਮੌਕੇ ਤੇ ਪਰਸੋਂ ਰੋਜ਼ ਤੋਂ ਅਖੰਡ ਪਾਠ ਸਾਹਿਬ ਆਰੰਭ ਕਰਾਏ ਸੀ, ਜਿਹਦਾ ਅੱਜ ਭੋਗ ਪਿਆ ਵਾ ਤੇ ਉਸ ਤੋਂ ਬਾਅਦ ਕੀਰਤਨ ਹੋਇਆ ਜੀ। ਤੇ ਅੱਜ ਭੋਗ ਤੋਂ ਉਪਰੰਤ ਸਾਰੇ ਜਿਹੜੇ ਇੱਥੇ ਪਤਵੰਤੇ ਸੱਜਣ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਗਿਆ। ਈਟੀਓ ਸਾਹਿਬ ਆਪਣੇ ਬਹੁਤ ਕੀਮਤੀ ਸਮੇਂ ਚੋਂ, ਸਰਦਾਰ ਹਰਭਜਨ ਸਿੰਘ ਜੀ ਈਟੀਓ ਸਾਹਿਬ, ਕੈਬਨਿਟ ਮੰਤਰੀ, ਆਪਣੇ ਬਹੁਤ ਹੀ ਕੀਮਤੀ ਸਮੇਂ ਚੋਂ ਟਾਈਮ ਕੱਢ ਕੇ ਪਹੁੰਚੇ ਨੇ। ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਮੈਡਮ ਸੀਮਾ ਸੋਢੀ ਜੀ ਆਏ ਨੇ, ਆਪਣਾ ਚੇਅਰਪਰਸਨ ਮਾਰਕੀਟ ਕਮੇਟੀ ਅਟਾਰੀ ਤੋਂ, ਤੇ ਸਾਡੇ ਸਿਵਲ ਸਰਜਨ ਸਾਹਿਬ ਇੱਥੋਂ ਹੋ ਕੇ ਗਏ ਨੇ, ਐਸਐਮਓ ਸਾਹਿਬਾਨ ਆਏ, ਡੀਐਚਓ ਸਾਹਿਬ, ਸਿਵਲ ਸਰਜਨ ਆਫਿਸ ਤੋਂ ਕਾਫੀ ਸਟਾਫ ਆਇਆ, ਡੀਐਮਸੀ ਆਫਿਸ ਤੋਂ ਕਾਫੀ ਸਟਾਫ ਆਇਆ। ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਮੈਂ ਆਪਣੇ ਵੱਲੋਂ ਤੇ ਆਪਣੀ ਟੀਮ ਵੱਲੋਂ, ਆਪਣੇ ਸਾਰੇ ਸਟਾਫ ਮੈਂਬਰਸ ਸਾਹਿਬਾਨ ਵੱਲੋਂ ਮੈਂ ਇਹ ਈਟੀਓ ਸਾਹਿਬ ਨੂੰ ਤੇ ਪੂਰੀ ਪੰਜਾਬ ਸਰਕਾਰ ਨੂੰ ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਅਸੀਂ ਪੂਰੀ ਤਨਦੇਹੀ ਨਾਲ ਕੰਮ ਕਰਾਂਗੇ। ਵਾਹਿਗੁਰੂ ਜੀ ਦਾ ਓਟ ਆਸਰਾ ਵੀ ਇਸੇ ਕਰਕੇ ਲਿਆ ਵਾ ਕਿ ਅਸੀਂ ਮਨੁੱਖਤਾ ਦੀ ਸੇਵਾ ਕਰ ਸਕੀਏ, ਮਰੀਜ਼ਾਂ ਦੀ ਸੇਵਾ ਕਰ ਸਕੀਏ। ਤੋ ਜਿਵੇਂ ਕਿ ਇਹਨਾਂ ਦੱਸਿਆ ਕਿ ਕੁਝ ਸਾਡੇ ਕੋਲ ਚਲੋ ਹੈਗੀ ਆ ਮੈਨ ਪਾਵਰ ਦੀ ਘਾਟ ਆ, ਮੈਂ ਸਰ ਨਾਲ ਜ਼ਰੂਰ ਇਹ ਬੈਠ ਕੇ ਡਿਸਕਸ ਕਰਦੇ ਆ, ਪਰ ਫਿਰ ਵੀ ਜਿੰਨੀ ਸਾਡੇ ਕੋਲ ਮੈਨ ਪਾਵਰ, ਜਿੰਨੇ ਡਾਕਟਰ ਸਾਹਿਬਾਨ ਹੈਗੇ ਆ, ਅਸੀਂ ਪੂਰੀ ਆਪਣੀ ਤਤਪਰਤਾ ਨਾਲ ਕੋਸ਼ਿਸ਼ ਕਰਦੇ ਆ ਕਿ ਸਰ ਦੀ ਅਗਵਾਈ ਦੇ ਵਿੱਚ ਅਸੀਂ ਮਨੁੱਖਤਾ ਦੀ ਸੇਵਾ ਵਧੀਆ ਤਰੀਕੇ ਨਾਲ ਕਰੀਏ। ਵਾਹਿਗੁਰੂ ਦਾ ਓਟ ਆਸਰਾ, ਵਾਹਿਗੁਰੂ ਸਾਨੂੰ ਬਲ ਬਖਸ਼ਣ ਕਿ ਅਸੀਂ ਹੋਰ ਵਧੀਆ ਤਰੀਕੇ ਨਾਲ ਮਰੀਜ਼ਾਂ ਦੀ ਸੇਵਾ ਕਰ ਸਕੀਏ, ਕਿਉਂਕਿ ਸਾਡੇ ਕੋਲ ਜਿੰਨੇ ਆਉਣਾ ਦੁਖੀ ਹਾਲਤ 'ਚ ਹੀ ਆਉਣਾ ਆ ਤੇ ਅਸੀਂ ਕੋਈ ਜਿਵੇਂ ਹੁਣੇ ਮੈਂ ਆਪਣੇ ਸਟਾਫ ਨੂੰ ਵੀ ਸਮਝਾ ਕੇ ਹਟਿਆ ਕਿ ਕੋਈ ਹਮਦਰਦੀ ਦੇ ਦੋ ਬੋਲ ਬੋਲ ਦਈਏ ਜਾਂ ਵਧੀਆ ਤਰੀਕੇ ਨਾਲ ਟਰੀਟ ਕਰ ਦਈਏ ਤੇ ਉਹਦਾ ਅੱਧਾ ਜਿਹੜਾ ਦੁੱਖ ਹੈ ਉੱਦਾਂ ਹੀ ਦੂਰ ਹੋ ਜਾਂਦਾ। ਸੋ ਅਸੀਂ ਕੋਸ਼ਿਸ਼ ਕਰਾਂਗੇ, ਪੂਰੀ ਤਤਪਰਤਾ ਨਾਲ ਸੇਵਾ ਕਰਾਂਗੇ। ਹੋਰ ਵੀ ਜਿਵੇਂ ਜਿਵੇਂ ਸਾਨੂੰ ਸਰ ਹੁਕਮ ਕਰਨਗੇ, ਕਿਉਂਕਿ ਇਹ ਨੁਮਾਇੰਦੇ ਨੇ ਸਾਡੇ ਇਲਾਕੇ ਦੇ, ਅਸੀਂ ਉਸੇ ਤਰ੍ਹਾਂ ਹੀ ਮਰੀਜ਼ਾਂ ਦੀ ਹੋਰ ਜ਼ਿਆਦਾ ਵਧੀਆ ਸੇਵਾ ਕਰਾਂਗੇ, ਹੋਰ ਵਧੀਆ ਸਹੂਲਤਾਂ ਉਪਲਬਧ ਕਰਾਵਾਂਗੇ। ਮੈਂ ਇਹ ਬੇਨਤੀ ਅੱਗੇ ਈਟੀਓ ਸਾਹਿਬ ਦੇ, ਮੰਤਰੀ ਸਾਹਿਬ ਦੇ ਵੀ ਨੌਲੇਜ 'ਚ ਲਿਆਂਦੀ ਹੈ ਜੀ, ਡੀਐਸਪੀ ਸਾਹਿਬ ਦੇ ਨੌਲੇਜ 'ਚ ਲਿਆਂਦੀ ਆ ਤੇ ਆਪਣੇ ਐਸਐਚਓ ਜਿਹੜੇ ਹੈਗੇ ਆ, ਸਾਨੂੰ ਚਾਟੀਵਿੰਡ ਪੈਂਦਾ ਥਾਣਾ, ਉਹਨਾਂ ਦੇ ਵੀ ਧਿਆਨ 'ਚ ਲਿਆਂਦੀ ਆ।
ਹਾਂਜੀ।
ਸੋ ਅਸੀਂ ਬੇਨਤੀ ਸਰ ਅੱਗੇ ਵੀ ਕੀਤੀ ਹੈ ਕਿ ਸਾਨੂੰ ਕਮ ਸੇ ਕਮ ਦੋ ਮੁਲਾਜ਼ਮ ਕਾਈਂਡਲੀ ਸਵੇਰੇ 8 ਵਜੇ ਤੋਂ ਲੈ ਕੇ 2 ਕੁ ਵਜੇ ਤੱਕ ਸਾਨੂੰ ਜ਼ਰੂਰ ਦਿੱਤੇ ਜਾਣ ਸਰ, ਜਿਹਦੇ ਨਾਲ ਇਹ ਬੜੀ ਲੌਂਗ ਪ੍ਰਵੇਲ ਕਰ ਰਹੀ ਪ੍ਰੋਬਲਮ ਕਿ ਉਹ ਇੱਥੇ ਹੀ ਬਹਿ ਕੇ ਤੇ ਸਰ ਸਾਰਾ ਦਿਨ ਉਹ ਨਸ਼ਿਆਂ ਦੇ ਟੀਕੇ ਵੀ ਲਾਉਂਦੇ ਜੀ, ਪਰੇ ਕੁਆਟਰ ਹੈਗੇ ਥੋੜ੍ਹੇ, ਤੇ ਉਹ ਆਪਣਾ ਹੁੱਲੜਬਾਜ਼ੀ ਵੀ ਕਰਦੇ ਨੇ। ਸੋ ਮੈਂ ਬੇਨਤੀ ਫੇਰ ਕਰੂੰਗਾ ਆਪਦੇ ਮਾਧਿਅਮ ਰਾਹੀਂ ਕਿ ਸਾਨੂੰ ਦੋ ਮੁਲਾਜ਼ਮ ਕਾਈਂਡਲੀ ਜ਼ਰੂਰ ਅਵੇਲੇਬਲ ਕਰਾਏ ਜਾਣ। ਤਰਨ ਤਾਰਨ ਸਰ ਅਵੇਲੇਬਲ ਹੈਗੇ ਜੀ ਸਿਵਲ ਹਸਪੀਟਲ, ਸੋ ਪਲੀਜ਼ ਕਰਾਓ। Thank you very much.
ਧੰਨਵਾਦ।